ਆਜੋ ਬਾਈ, ਜੁੜ ਜੋ ਕਰਾਂ ਦੀ। ਅੱਜ ਤੁਹਾਨੂੰ ਦਿਖਾਉਂਦੇ ਆ ਜਿਹੜੇ ਰਾਤ ਨੂੰ ਲੁੱਟਾਂ ਖੋਹਾਂ ਕਰਦੇ ਲਟੇਰੇ। ਆਹ ਲਟੇਰਾ ਫੜਿਆ ਵਾ ਰਾਤ।
ਭਾਈ, ਰੋਟੀ ਖਵਾ ਕੇ ਪਹਿਲਾਂ ਪੁੱਛਿਆ ਭੁੱਖ ਤਾਂ ਨਹੀਂ ਲੱਗੀ, ਕਹਿੰਦਾ ਲੱਗੀ, ਰੋਟੀ ਪਾਣੀ ਖਾਇਆ ਐ ਨਹੀਂ ਹੈਗੇ।
ਰਸੂਲਪੁਰ ਮੱਲੇ ਦਾ ਹੈਗਾ ਮੁੰਡਾ ਇਹ।
ਕਰਨਾ ਇਹਨੂੰ।
ਫੇਰ ਚਾਹ ਪਲਾਈ ਆ ਜੀ।
ਦੋ ਮੋਟਰਸਾਈਕਲ ਆ।
ਛੱਤਰ ਪਰੇਡ ਹੀ ਕਰਦਾ।
ਇੱਕ ਆਹ ਖੜਾ ਵਾ, ਇੱਕ ਉਹ ਖੜਾ ਵਾ। ਇਹ ਜਲੰਧਰ ਨੰਬਰ ਆ, ਦੋਨੇ ਹੀ ਚੋਰੀ ਦੇ ਮੋਟਰਸਾਈਕਲ ਆ। ਆਹ ਬੰਦੇ ਭੱਜ ਗਏ, ਬੰਦੇ ਸੀਗੇ ਨਾਲ।
ਮੋਟਰਸਾਈਕਲ ਸਾਡੇ ਕੋਲ ਭੱਜ ਗਏ ਫਿਰ ਰਾਤ।
ਮੁੜ ਕੇ ਲੜਨ ਵੀ ਆਏ ਆ, ਮੁੜ ਕੇ ਲੜਨ ਵੀ ਆਏ ਆ। ਬੰਦੇ ਇਹਦਾ ਸਾਡਾ
6 ਬੰਦੇ ਸੀਗੇ ਗੱਡੀ ਦੇ ਵਿੱਚ, ਹੋਰ ਬੰਦੇ ਇਹਨਾਂ ਨੇ
ਕਿਹੜਾ ਪਿੰਡ ਹੈ ਤੇਰਾ? ਹੈ? ਰਸੂਲਪੁਰ। ਤੇ ਕਿੰਨੇ ਬੰਦੇ ਸੀ ਤੁਸੀਂ?
6 ਜਣੇ।
6 ਜਣੇ ਸੀ। ਕਿੰਨੇ ਮੋਟਰਸਾਈਕਲ ਕਿੰਨੇ ਸੀਗੇ?
ਦੋ ਮੋਟਰਸਾਈਕਲ।
ਗੱਡੀ?
ਗੱਡੀ ਇੱਕ ਸੀਗੀ ਜੈਨ।
ਇੱਕ ਜੈਨ ਗੱਡੀ, ਦੋ ਮੋਟਰਸਾਈਕਲ। ਮੋਟਰਸਾਈਕਲ ਦੋਨੇ ਚੋਰੀ ਦੇ ਆ, ਵਿੱਚ ਕਾਗਜ਼ ਪੱਤਰ ਪਏ ਆ। ਇੱਕ ਜਲੰਧਰ ਦਾ ਵਾ।
ਤੇ ਆ ਇਹਨਾਂ ਦੇ ਉੱਥੋਂ ਦੇ ਧਰਮਕੋਟ ਦਾ ਨੰਬਰ।
ਇੱਕ ਇੱਧਰ ਧਰਮਕੋਟ ਦਾ ਨੰਬਰ ਆ ਮੋਟਰਸਾਈਕਲ ਦਾ।
ਆਰਸੀ ਤੋਂ ਪਤਾ ਲੱਗਿਆ ਵਾ।
ਇਹ ਬਾਈ ਜੀ ਕੋਠੇ ਬੱਗੂ ਪਿੰਡ ਜਗਰਾਉਂ ਬੰਦਾ ਫੜਿਆ ਵਾ ਤੇ ਇਹਦੇ ਨਾਲ ਦੇ ਭੱਜ ਗਏ ਲੰਡੇ ਫਾਟਕਾਂ ਤੋਂ। ਜੇ ਕਿਸੇ ਦੇ ਮੋਟਰਸਾਈਕਲ ਇਹ ਚੱਕੇ ਗਏ ਆ, ਜਿਹਦੇ ਕੋਲੇ ਪਹੁੰਚਦੀ ਆ ਤੇ ਆਪਦਾ ਬਈ ਥਾਣੇ 'ਚ ਸੰਪਰਕ ਕਰ ਲੈਣ ਜਗਰਾਉਂ ਚੌਂਕੀ 'ਚ।
ਕਿਹੜੇ ਕਿਹੜੇ ਨਾਲ ਸੀਗੇ?
ਤੇਰੇ ਨਾਲ ਬੰਦੇ ਕਿਹੜੇ ਕਿਹੜੇ ਸੀਗੇ?
ਦਿਲਪ੍ਰੀਤ।
ਦਿਲਪ੍ਰੀਤ।
ਪਿੰਡ ਕਿਹੜਾ?
ਦਿਲਪ੍ਰੀਤ ਹੈ?
ਨਿਹਾਲ ਸਿੰਘ ਵਾਲਾ।
ਨਿਹਾਲ ਸਿੰਘ ਵਾਲਾ ਦਿਲਪ੍ਰੀਤ, ਹੋਰ?
ਲਖਾਰੀ ਆ, ਮਣੀ ਲਖਾਰੀ।
ਹਾਂ।
ਉਹ ਕਿਹੜਾ ਪਿੰਡ ਹੈ? ਉਹ ਵੀ ਉੱਥੋਂ ਦਾ ਹੀ ਆ।
ਨਿਹਾਲ ਸਿੰਘ ਵਾਲੇ ਦਾ।
ਹਾਂ, ਇੱਕ ਗਿੱਪੀ ਆ, ਇੱਕ ਹੈਰੀ ਆ, ਇੱਕ ਨੂੰ ਨਹੀਂ ਜਾਣਦਾ।
ਤੇ ਇੱਕ ਤੂੰ ਸੀਗੀ। ਤੇ ਪਹਿਲੀ ਵਾਰਦਾਤ ਤੁਸੀਂ ਅੱਜ ਕਿੱਥੇ ਕੀਤੀ ਆ?
ਪਹਿਲਾਂ ਕਿੱਥੇ ਲੁੱਟਿਆ ਤੁਸੀਂ?
ਪਹਿਲਾਂ ਇੱਕ ਠੇਕੇ ਕੋਲੇ ਸੀਗਾ ਸੁੱਚਾ ਵਾਲਾ ਫੋਨ।
ਆ ਸੁੱਚਾ ਵਾਲਾ ਫੋਨ ਖੋਹਿਆ।
ਹਾਂ।
ਉਸ ਤੋਂ ਬਾਅਦ? ਨਹੀਂ, ਉਸ ਤੋਂ ਬਾਅਦ?
ਇਹ ਤੋਂ ਬਾਅਦ ਚ ਇੱਕ ਬੁੜਾ ਜਿਹਾ ਆਉਂਦਾ ਸੀਗਾ।
ਹਾਂ।
ਤੇ ਬਾਅਦ ਚ ਉਹ ਤੋਂ ਤਾਂ
ਹਾਂ।
ਤੇ ਇਹ ਤੋਂ ਬਾਅਦ ਚ ਬਾਈ ਤੇ ਉਹ ਬਾਈ ਸੀਗਾ ਉੱਥੇ ਮਿਲਿਆ, ਉਹਦੀ ਕਿੱਟ ਫੜ ਕੇ ਹਨਾ ਐਂ ਖਿੱਚਤੀ, ਉਹ ਤਾਂ ਉੱਥੇ ਡਿੱਗ ਪਿਆ ਸੀ।
ਅੱਛਾ।
ਉਹ ਬਚ ਗਿਆ ਕਹਿੰਦੇ।
ਬੁੜਾ ਕਿਹੜਾ ਸੀਗਾ ਜਿਹੜਾ?
ਚਲਿਆ ਗਿਆ ਸੀ।
ਹੈਂ?
ਲੰਘ ਗਿਆ ਸੀਗਾ।
ਲੰਘ ਗਿਆ ਸੀ ਜਿਹੜਾ ਲੁੱਟਣਾ ਸੀਗਾ।
ਰੋਜ਼ ਦਾ ਕੰਮ ਹੈ ਤੁਹਾਡਾ ਇਹ?
ਮੈਂ ਰਾਤ ਹੀ ਸੀਗਾ ਉਹਨਾਂ ਦੇ ਨਾਲ।
ਜਿਹੜੇ ਨਾਲ ਦੇ ਇੱਕ ਆਹ ਦੱਸਤੇ ਸਾਰੇ। ਇਹ ਬਾਈ ਜੀ ਕੋਠੇ ਬੱਗੂ ਬੰਦਾ ਇਹ ਰਾਤ ਫੜਿਆ ਗਿਆ ਵਾ। ਠੀਕ ਆ, ਆਪਣੇ ਬੰਦੇ ਬਚ ਕੇ ਰਹੋ। ਠੀਕ ਆ ਜੀ। ਤੇ ਪੁਲਿਸ ਪ੍ਰਸ਼ਾਸਨ ਵੀ ਆ ਰਿਹਾ ਵਾ, ਪਰ ਇਹਨਾਂ ਨੂੰ ਵੀ ਅਸੀਂ ਰਾਤ ਦੇ ਪੁਲਿਸ ਨੂੰ ਵੀ ਬਹੁਤ ਫੋਨ ਕੀਤੇ ਆ ਤੇ ਹੁਣ ਸਾਡੇ ਜਾਣੀ ਕਿ ਆ ਰਹੇ ਆ ਉਹ, ਤੇ ਉਹਨਾਂ ਨਾਲ ਵੀ ਗੱਲ ਕਰਦੇ ਆ।
ਆ ਵੀ ਬਾਲਾ ਵਿੱਚ
ਆਹ ਦੇਖੋ ਹਥਿਆਰ।
ਆਹ ਹਥਿਆਰ ਦੇਖ ਲਓ ਇਹਨਾਂ ਦੇ। ਆਹ ਜੇ ਸਿਰ 'ਚ ਵੱਜਦੇ ਆ ਤੇ ਪਤਾ ਲੱਗਦਾ ਨਹੀਂਗਾ। ਆਹ ਦੇਖ ਲਓ। ਇਹ ਵੱਧ ਤੋਂ ਵੱਧ ਸ਼ੇਅਰ ਕਰੋ ਵੀਰੇ, ਇਹੋ ਜਿਹੇ ਬੰਦਿਆਂ ਦੇ, ਨਿਹਾਲ ਸਿੰਘ ਵਾਲੇ ਤੇ ਬੰਦੇ ਆ ਜਿਹੜੇ, ਇਹਨਾਂ ਤੋਂ ਵੀ ਬਚੋ। ਤੇ ਇਹ ਬੰਦਾ ਵਾ, ਇਹ ਵੀ ਦੇਖ ਲਓ, ਇਹ ਰਸੂਲਪੁਰ ਦਾ ਵਾ।
ਵਾਲੇ ਕਿਹੜਾ ਪਿੰਡ ਆ?
ਪਿੰਡ ਖੜਾ ਸਾਰਾ ਜੀ।
20000 ਰੁਪਇਆ ਤੇ ਮੋਬਾਈਲ ਖੋਹ ਕੇ ਲਗਾਏ ਆ।
ਉਹ ਬੰਦਾ ਮਾਰਨ ਲੱਗਿਆ
ਫੈਨਸ ਤੋਂ।
ਆ ਮੁੰਡੇ ਤੋਂ ਮੋਬਾਈਲ ਖੋਇਆ ਖੋਤਾ।
ਦਾ ਨਹੀਂ ਕੰਮ ਕਰਦੀ ਤਾਂ।
ਆ ਬਾਈ ਜੀ ਦੇ ਉਹਨਾਂ ਦੇ ਘਰ ਦੇ ਵੀ ਆਏ ਆ।
ਤੇ 10,000 ਦਾ ਮੋਬਾਈਲ ਏਦਾਂ ਹੀ ਲਿਫਾਫਾ ਖੋਹ ਕੇ ਲੈ ਗਏ ਆ ਕੇਬਲ ਦੀ ਦੁਕਾਨ ਤੋਂ, ਤਾਂ ਡੈਰੀ ਤੋਂ ਪਰਲੇ ਪਾਸੇ ਛੋਟੀ ਜਿਹੀ ਸੀਗੀ ਤੋਂ ਉਹ ਰੌਲਾ ਹੀ ਪਾਉਂਦੀ ਰਹਿ ਗਈ। ਉਹ ਵੀ ਪਤਾ ਲੱਗ ਜਾਂਦਾ।